ਪ੍ਰੈਸ ਕਾਨਫਰੰਸ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਇੱਕ ਕਾਫੀ ਮੁੱਦਾ ਆਲ ਓਵਰ ਚੱਲ ਰਿਹਾ ਸੀਗਾ, ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ, ਜਿਹਦਾ ਇੰਸਟਾ ਤੇ ਨਾਂ ਹੈਗਾ ਕਮਲਾ ਕੌਰ ਭਾਬੀ, ਉਹਦੇ ਰਿਗਾਰਡਿੰਗ ਜਿਹੜਾ ਅਸੀਂ FIR ਦਰਜ ਕੀਤਾ ਸੀ, ਉਹਦੇ ਹੀ ਡਿਟੇਲ 'ਚ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7, 7:15 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ, ਜਿਹੜਾ ਕੈਂਟ ਏਰੀਆ ਦੀ ਜੁਰਿਸਡਿਕਸ਼ਨ 'ਚ ਪੈਂਦਾ ਹੈ, ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ PB 10 FW 9179 Eon ਗੱਡੀ, ਉਹਦੇ 'ਚ ਇੱਕ ਲੇਡੀ ਦੀ ਡੈੱਡ ਬਾਡੀ ਹੈ ਔਰ ਉਹਦੀ ਇੱਕ ਡੈੱਡ ਬਾਡੀ ਪਈ ਹੈ ਤੇ ਗੱਡੀ 'ਚ ਥੋੜ੍ਹਾ ਬਲੱਡ ਵੀ ਸਪਿਲ ਆਊਟ ਹੋ ਰਿਹਾ, ਬੜੀ ਫਾਊਲ ਸਮੈਲ ਆ ਰਹੀ ਹੈ। ਤੇ immediately SHO Cantt, DSP city 2, ਜਿਹੜੇ ਡੀਐਸਪੀ ਫੋਰੈਂਸਿਕ ਮਨਜੀਤ ਸਿੰਘ ਹੈ, ਉਹਨਾਂ ਕੋਲ ਇਸ ਟਾਈਮ ਚਾਰਜ ਹੈ, ਐਸਪੀ ਸਿਟੀ, ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕ੍ਰਾਈਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ। ਤੇ initially, since the body was unidentified, ਤਾਂ ਬਾਡੀ ਨੂੰ ਸਿਵਲ ਹਸਪੀਟਲ ਮੋਰਚਰੀ 'ਚ ਰਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ। ਤੇ ਨੈਕਸਟ ਡੇ ਜਿਹੜੀ ਉਹਦੀ ਬਾਡੀ ਦੀ ਪਛਾਣ ਕੀਤੀ ਗਈ, ਜਿਹੜੀ ਉਹਦੀ ਮਦਰ ਹੈ ਲੜਕੀ ਦੀ, ਗਿਰੀਜਾ ਦੇਵੀ, ਉਹਨਾਂ ਵੱਲੋਂ ਬਾਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ, ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਹ ਕੰਚਨ ਕੁਮਾਰੀ ਹੈ, ਇਹ ਇੰਸਟਾ ਤੇ ਇਹਦੇ ਕਾਫੀ ਸਾਰੇ ਫੋਲੋਅਰਸ ਹੈ, ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ। ਤੇ ਵੱਖ-ਵੱਖ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ, ਰੀਲਾਂ, ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਿਸ 'ਚ ਇੱਧਰ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ। ਤੇ ਉਹਨਾਂ ਨੇ ਦੱਸਿਆ ਕਿ 2-3 ਦਿਨਾਂ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਂ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਬਠਿੰਡਾ 'ਚ ਕਿਸੇ ਸ਼ੋਰੂਮਸ ਦੀ ਪ੍ਰਮੋਸ਼ਨ ਲਈ ਇਹਨੂੰ ਬੁਲਾਉਣਾ ਹੈ, ਬਟ that ਡੇ ਉਹ ਘਰ ਨਹੀਂ ਸੀਗੀ। ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਆ ਕੇ ਪ੍ਰਮੋਸ਼ਨ ਕਰੋ। Then eventually Shri agreed ਤੇ ਉਸਨੇ ਜਿਹੜਾ ਅੰਮ੍ਰਿਤਪਾਲ ਹੈ, ਅੰਮ੍ਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਰ ਨੂੰ ਦੱਸਿਆ ਕਿ ਮੈਂ ਇਸ ਪ੍ਰਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ। ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ। ਸੋ ਦੌਰਾਨੇ ਤਫਤੀਸ਼, ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ, ਕੁਝ ਇਹਦੀ ਹਿਊਮਨ ਇੰਟ ਤੋਂ ਲੁਧਿਆਣੇ ਤੋਂ ਵੀ ਅਸਾਂ ਪਤਾ ਵਗੈਰਾ ਕੀਤਾ। So after forming various teams, ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅੰਮ੍ਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ 'ਚੋਂ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ, ਇੱਕ ਦਾ ਨਾਂ ਜਸਪ੍ਰੀਤ ਸਿੰਘ, ਜਿਹੜਾ ਵਾਸੀ ਧੂਰਕੋਟ ਟਾਹਲੀ ਵਾਲਾ ਚੌਂਕ, ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਤੇ ਇੱਕ ਨਿਮਰਤਜੀਤ ਸਿੰਘ, ਵਾਸੀ ਪੱਟੀ ਰੋਡ, ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ। ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ। ਇਹ ਜਿਹੜੀ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਭੁੱਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਨੂੰ ਫਾਹਾ ਲਾ ਕੇ, ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਨਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਬਾਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ, ਉੱਥੇ ਉਹਨਾਂ ਨੇ ਗੱਡੀ ਲਾਤੀ, because ਦੇ ਥਾਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ clues will reach to them. So ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੋਂ ਫਰਾਰ ਹੋ ਗਏ। ਤੇ using various human and technical input ਅਸੀਂ ਇਹਨਾਂ ਦੋਨਾਂ ਨੂੰ ਕੱਲ੍ਹ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਨਿਮਰਤਜੀਤ ਔਰ ਜਸਪ੍ਰੀਤ ਹੈ, ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ, ਇਹਨਾਂ ਦੀ ਅਰੈਸਟ ਪਾਈ ਹੈ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ 'ਚ ਐਂਗਲ ਸੀਗਾ ਔਰ ਜਿਹੜਾ ਇਹਦਾ 'ਚ ਕਨਸਪੀਰੇਟਰ ਹੈ ਅੰਮ੍ਰਿਤਪਾਲ ਮਹਿਰੋਂ, ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰ ਟੀਮਾਂ ਲਾਈਆਂ ਹੋਈਆਂ ਸੋ that ਇਹ ਪੂਰਾ ਸਰਕਲ ਕੰਪਲੀਟ ਹੋਏ। ਤੇ ਹੁਣ ਤੱਕ ਦੀ ਤਫਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਹੈ, they were doing the role moral policing. ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ, ਇਹ ਪਿੱਛੋਂ ਇਹ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ, ਅਕੋਰਡਿੰਗ ਟੂ them, ਕਿ ਬਹੁਤ ਹੀ ਵਲਗਰ ਵੀਡੀਓਜ਼ ਪਾਉਂਦੀ ਸੀ ਤੇ ਸਾਡਾ ਅੱਗੇ ਦਾ ਯੂਥ ਖਰਾਬ ਹੋ ਰਿਹਾ ਹੈ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੰਮ੍ਰਿਤਪਾਲ ਹੈ ਰੋਕਦਾ ਸੀਗਾ, ਪਰ ਇਹ ਨਹੀਂ ਹਟੀ। ਸੋ ਅਕੋਰਡਿੰਗ ਟੂ them ਉਹਨਾਂ ਨੇ ਇਹਨੂੰ ਸਬਕ ਸਿਖਾਉਣ ਲਈ ਇਹ ਸਾਰਾ ਪਲਾਨ ਕੀਤਾ। That is how they planned this whole conspiracy ਕਿ ਇਹਨੂੰ ਕਿਸੇ ਤਰ੍ਹਾਂ ਇਹਨੂੰ ਮਰਡਰ ਕਰਨਾ।
ਮੈਮ,
ਮੈਮ, ਅੰਮ੍ਰਿਤਪਾਲ ਦੇ ਦੋ ਸਾਥੀ ਫੜੇ ਗਏ, ਉਹਦੇ ਵਿੱਚ ਇੱਕ ਤੇ ਮੈਂ ਪਹਿਲਾਂ ਹੀ ਮਾਮਲਾ ਦਰਜ ਹੈ।
ਇਹਨਾਂ ਦੋਨਾਂ ਦੀ ਡਿਟੇਲਸ 'ਚ ਜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਨਿਮਰਤਜੀਤ ਹੈ, ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ, ਇਹ 32 ਕੁ ਸਾਲ ਦਾ ਹੈ। ਤੇ ਨਿਮਰਤਜੀਤ ਦਾ ਅੰਮ੍ਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ, ਮੁਕੱਦਮਾ ਨੰਬਰ 121/2021, ਇਹ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲੇ 'ਚ ਦਰਜ ਹੈ। ਉੱਥੇ ਵੀ ਇਹਨਾਂ ਨੇ ਇੱਕ ਕੋਈ DXX ਨਾਂ ਦੀ ਮਿਊਜ਼ਿਕ ਪ੍ਰੋਡਿਊਸਰ ਨੂੰ ਇਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੀ ਵਲਗਰ ਜਾਂ ਕੁਛ ਇੱਦਾਂ ਦੀ ਵੀਡੀਓਜ਼ ਬਣਾਉਂਦਾ, ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ। ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323, 41, 506, 148, 149, ਥਾਣਾ ਧਨੌਲਾ। ਤੇ ਅੰਮ੍ਰਿਤਪਾਲ ਤੇ ਇੱਕ ਹੋਰ ਅੰਮ੍ਰਿਤਸਰ 'ਚ ਵੀ ਈ ਡਿਵੀਜ਼ਨ ਥਾਣੇ 'ਚ 2020 'ਚ FIR number 5 ਦਰਜ ਹੈ ਅੰਡਰ ਸੈਕਸ਼ਨ 307, 434, 27, 353, 186, ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ I think statues ਵਗੈਰਾ ਨੂੰ ਡਿਮੋਲਿਸ਼ ਕੀਤਾ ਸੀਗਾ।
ਮੈਡਮ, ਇਹ ਭੁੱਚੋ ਦੇ ਕਿਸ ਏਰੀਏ 'ਚ ਕੀਤੀ ਗਈ ਹੈ ਵਾਰਦਾਤ? ਕੀ ਉੱਥੇ ਤੁਹਾਨੂੰ ਲੱਗਦਾ ਨਹੀਂ ਵੀ ਪੁਲਿਸ ਦਾ ਸਿਕਿਉਰਿਟੀ ਲੈਪਸ ਹੋਈ ਹੈ, ਇਸ ਤਰ੍ਹਾਂ ਦੀ ਵਾਰਦਾਤ ਕਰਨਾ ਔਰ ਦੂਸਰਾ ਪਾਰਕਿੰਗ 'ਚ ਆਸਾਨੀ ਨਾਲ ਗੱਡੀ ਲਗਾਉਣਾ?
ਦੇਖੋ ਜੀ, ਸਿਕਿਉਰਿਟੀ ਲੈਪਸ ਤਾਂ we'll figure out later, but ਜੋ ਹਲੇ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਹੈ ਕਿ ਇਹਨਾਂ ਨੇ ਉੱਥੋਂ ਲਿਆ ਕੇ ਜੋ ਉਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇੰਟਾਈਸ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ, ਸੋ ਰੈਸਟ ਰਿਗਾਰਡਿੰਗ ਦਿਸ।
ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ, ਉਹ ਕਿਹੜਾ ਹੈ? ਜਸਪ੍ਰੀਤ ਹੈ ਜਾਂ ਨਿਮਰਜੀਤ ਹੈ?
ਜੀ ਦੇਖੋ, ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕਾਰਪੀਓ, ਜਿਹੜੀ ਐਨ ਸਕਾਰਪੀਓ ਸੀਗੀ। ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਏ ਆ, ਉਸ ਗੱਡੀ 'ਚ ਗਏ ਆ ਤੇ in between they have been changing cars, ਔਰ ਜਦੋਂ ਇਹਨਾਂ ਨੇ ਕ੍ਰਾਈਮ ਕਰ ਦਿੱਤਾ, ਉਸ ਤੋਂ ਬਾਅਦ ਜੋ ਸਾਨੂੰ ਫੁਟੇਜ 'ਚ ਆਇਆ ਕਿ ਜਿਹੜਾ ਜਸਪ੍ਰੀਤ ਹੈ, ਉਹ ਉਹਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ ਚਲਾ ਕੇ ਛੱਡ ਕੇ ਆਇਆ।
ਮੈਮ, ਇਹ ਮਰਡਰ ਲੁਧਿਆਣੇ ਤੋਂ ਕੱਲੀ ਆਈ ਸੀ ਜਾਂ ਕੋਈ ਨਾਲ ਸੀ?
ਜੀ, ਇਹ ਤਾਂ ਇਕੱਲੀ ਆਈ ਸੀਗੀ, ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀਗੇ because she was not aware of Bathinda area, ਤਾਂ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ ਨਾਲ ਆਏ।
ਮੈਮ, ਜਿਹਨੇ ਪਹਿਲੇ ਕੰਟੈਕਟ ਕੀਤਾ ਸੀ ਅੰਮ੍ਰਿਤਪਾਲ, is it the same Mehro ਜਾਂ ਕੋਈ ਹੋਰ ਸੀਗਾ ਜੀ?
ਇਹ ਜੀ ਅੰਮ੍ਰਿਤਪਾਲ ਮਹਿਰੋਂ ਹੀ ਹੈ, ਜੋ ਇਹਦੀ ਮਦਰ ਨੇ ਸਾਨੂੰ ਬਿਆਨ 'ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ, ਫਿਰ ਉਹਨੇ ਉਹਦੀ ਆਈਡੈਂਟੀਫਾਈ ਵੀ ਕੀਤਾ ਹੈ, but she had said that ਉਹਨੇ ਇਹਨੂੰ ਕਿਹਾ ਕਿ ਸਾਨੂੰ ਕਿਸੇ ਗੱਡੀਆਂ ਦੀ ਪ੍ਰਮੋਸ਼ਨ ਲਈ ਤੈਨੂੰ ਲੈ ਕੇ ਜਾਣਾ। So Amritpal Mehro was the first person ਜਿਹਨੇ ਕੰਟੈਕਟ ਕੀਤਾ।
ਤੇ ਜਿਹੜੇ ਦੋਨੋਂ ਅਰੈਸਟ ਕੀਤੇ ਨੇ ਜੀ, ਆਈ ਮੀਨ, ਉਹ ਕੀ ਨਿਹੰਗ ਹੈਗੇ?
ਹਾਂਜੀ, ਇਹ ਨਿਹੰਗ ਬਾਣੀ 'ਚ ਹੀ ਰਹਿੰਦੇ, but as you might have also seen ਕਿ ਉਸ time they were wearing normal clothes.
Ma'am, Amritpal ਕੰਮ ਕੀ ਕਰਦਾ ਹੈ?
ਅੰਮ੍ਰਿਤਪਾਲ ਜੀ, ਹੁਣ ਤਾਂ ਮੈਂ ਵੀ ਇਹਦੀ ਜੋ ਹੁਣ ਤੱਕ ਦੇਖਿਆ ਹੈ, ਜੋ ਇਹਦੇ ਤੇ FIRs ਵੀ ਹੈ, they are doing their own moral policing. ਜਿਵੇਂ ਇਸ ਕੇਸ 'ਚ ਵੀ they are saying ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ, ਇਹ ਨਹੀਂ ਹਟੀ। ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਹੀ ਕੰਮ ਕਰਦੇ।
ਅੰਮ੍ਰਿਤਪਾਲ ਨਾਲ ਵੀ ਜੁੜਿਆ ਹੋਇਆ ਕਿ ਨਹੀਂ ਮੈਮ?
ਹਾਂਜੀ?
ਅੰਮ੍ਰਿਤਪਾਲ ਨਾਲ ਵੀ ਜੁੜਿਆ ਹੋਇਆ ਲਹਿਰ ਨਾਲ ਜਿਹੜੇ?
ਨਹੀਂ ਜੀ, ਇਹ ਬੰਦੇ ਦਾ ਨਾਮ ਅੰਮ੍ਰਿਤਪਾਲ ਹੈ, but he is a different entity.
ਨਹੀਂ ਮੈਮ, ਇਹ ਪੁੱਛ ਰਿਹਾ ਵੀ ਉਹਦੇ ਨਾਲ ਵੀ ਕੋਈ ਲਿੰਕ ਹੈਗਾ ਇਹਦੇ ਅੰਮ੍ਰਿਤਪਾਲ ਨਾਲ?
ਸੀ, ਹਲੇ ਤੱਕ ਤਾਂ ਸਾਨੂੰ ਨਹੀਂ ਪਤਾ, ਬਟ ਇਹ ਡਿਫਰੈਂਟ ਅੰਮ੍ਰਿਤਪਾਲ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ ਜੋ ਮੁਕਤਸਰ ਦਾ ਦੱਸ ਰਿਹਾ, ਖੁਦ ਨੂੰ ਪੁਸ਼ਪਿੰਦਰ ਸਿੰਘ ਨਾਮ ਦੱਸ ਰਿਹਾ, ਕਿ ਉਹਦੇ ਵੱਲੋਂ ਵੀ ਇਸ ਤਰੀਕੇ ਦੀ ਜ਼ਿੰਮੇਵਾਰੀ?
ਜੀ, ਇਸ ਕੇਸ 'ਚ ਹੁਣ ਤੱਕ ਤਾਂ ਜਿਹੜੇ ਬੰਦਿਆਂ ਨੇ mainly those who have murdered her are these two, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ। ਤੇ ਹੁਣ ਤੱਕ ਦੀ ਤਫਤੀਸ਼ 'ਚ ਆਇਆ ਹੈ ਕਿ ਇਨੀਸ਼ੀਅਲੀ ਅੰਮ੍ਰਿਤਪਾਲ ਨੇ ਕੰਟੈਕਟ ਕੀਤਾ, ਉਹਦੀ ਹੀ ਇਹਦੇ ਨਾਲ ਪਹਿਲਾਂ ਗੱਲਬਾਤ ਹੋਈ ਸੀ। He had earlier warned her also ਕਿ ਤੂੰ ਆਪਣੀ ਆਈਡੀ ਵਗੈਰਾ ਬੰਦ ਕਰ ਦੇ। ਫਿਲਹਾਲ ਤਫਤੀਸ਼ 'ਚ ਇਹੀ ਹੈ, ਜੇ ਕਿਸੇ ਹੋਰ ਦਾ ਵੀ ਪਤਾ ਲੱਗੇਗਾ ਤੇ we will book them
Ma'am, motive इसमें, मैम, मोटिव क्या है इसमें? सिर्फ ये जो सोशल मीडिया पे कंटेंट ये डालती थी, इसी से नाराजगी थी या कुछ और भी मोटिव हो सकता है इसके पीछे?
अभी तक का मोटिव जी यही पता लगा है कि इनको लगता था कि ये जिस तरह के अपेरेंटली कुछ वल्गर और इमोरल टाइप के और जितने ज़्यादा व्यूज़ इसके बढ़ रहे थे कि ये आगे की यूथ को या हमारे कल्चर को, अकॉर्डिंग टू देम, कि ये हमारे जो हम अभी तक की तफ्तीश में पता चला है कि ये कमला कौर भाभी लिख के हमारा जो रिलीजन है उसको भी बदनाम कर रही है।
ਕੌਰ ਸ਼ਬਦ ਤੋਂ ਇਹਨਾਂ ਨੂੰ ਜਿਹੜਾ
हाँ, सो इनका कहने का यही मतलब है।
ਮੈਡਮ, ਕਾਰ ਨੂੰ ਸੁੰਨੀ ਜਗ੍ਹਾ ਤੇ ਉਹ ਨਾ ਖੜਾ ਕੇ ਕਿਸੇ ਸੀਸੀਟੀਵੀ ਏਰੀਆ ਦੇ ਵਿੱਚ ਖੜਾਉਣਾ ਤੇ ਉਹ ਵੀ ਫੇਸ ਕਵਰ ਕੀਤਾ ਹੀ।
ਨਾਲ ਲਿਆ ਕੇ ਖੜਾ ਕੇ ਜਾਣਾ, ਕੀ ਮਤਲਬ ਮਕਸਦ ਕੀ ਉਹਨਾਂ ਦਾ? ਪਪੂਲੈਰਿਟੀ ਚਾਹੁੰਦੇ ਨੇ?
ਦੇਖੋ ਜੀ, ਜੋ ਫੁਟੇਜ ਹੈ ਉਹ ਕਾਫੀ ਅਰਲੀ ਮਾਰਨਿੰਗ ਹੈ। Maybe that has also led them to the trap ਕਿ ਉਹ ਆਈਡੈਂਟੀਫਾਈ ਹੋ ਗਏ।
ਮੈਮ, ਉਹਨਾਂ ਨੇ
ਪੋਸਟ ਨਹੀਂ ਕੀਤਾ ਹੋਇਆ ਜੋ ਸੀਸੀਟੀਵੀ ਵਿੱਚ ਕੈਮਰਾ ਸਾਹਮਣੇ ਲੱਗਿਆ।
ਨਹੀਂ ਮੈਮ, ਉਹਨਾਂ ਨੇ ਪੋਸਟ ਵੀ ਪਾਈ ਹੈ ਅੰਮ੍ਰਿਤਪਾਲ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹੈਗੇ ਆ।
ਉਹਦਾ ਵੀਡੀਓ ਵੀ ਹੈ ਕੋਈ ਇੰਸਟਾ ਤੇ ਵੀ ਕੁਝ ਪਿਕਚਰਸ ਵੀ ਸੀ ਦੋ ਉਹਦੇ ਅਕਾਊਂਟ ਚੋਂ ਬਾਅਦ ਚ ਡਿਲੀਟ ਹੋ ਗਈ ਅੱਜ ਮਾਰਨਿੰਗ ਦੇ ਵਿੱਚ, it was removed, I don't
ਪਾਇਆ ਵੀ ਉਹਨਾਂ ਨੇ।
But they were, ਅਸੀਂ ਤਾਂ ਜੀ ਕੱਲ ਰਾਤ ਨੂੰ ਉਹਨਾਂ ਨੂੰ ਆਲਰੇਡੀ ਅਰੈਸਟ ਕਰ ਲਿਆ ਸੀ।
ਮੈਡਮ, ਤੁਸੀਂ ਦੋ ਗੱਲਾਂ ਹੋ ਰਹੀਆਂ।
ਵਨ ਐਟ ਅ ਟਾਈਮ ਕਰ ਲਓ, ਹਾਂਜੀ।
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਅੰਮ੍ਰਿਤਪਾਲ ਹੈ, ਉਹਨੂੰ ਕਹਿ ਰਹੇ ਸੀ ਪ੍ਰਮੋਸ਼ਨ ਵਾਸਤੇ ਮੇਰੇ ਨਾਲ ਆ, ਤੇ ਇੱਕ ਪਾਸੇ ਕਹਿ ਰਹੇ ਵੀ ਰੀਲ ਜਿਹੜੀ ਪਾਉਂਦੀ ਸੀ ਉਹ ਗਲਤ ਸਲਾਹ ਕਰੀ ਜਾਂਦੀ ਸੀ, ਉਹ ਕਤਲ ਦੀ ਵਜ੍ਹਾ ਹੋਈ?
ਦੇਖੋ ਜੀ, ਇਹਨਾਂ ਦੀ ਜਿਹੜੀ ਪੁਰਾਣੀ ਜੀ ਇੰਟਰੈਕਸ਼ਨ ਹੁਣ ਤੱਕ ਪਤਾ ਲੱਗੀ ਹੈਗੀ, ਅੰਮ੍ਰਿਤਪਾਲ ਜਿਹੜਾ ਕਿਹੜੇ ਪਿੰਡ ਦਾ ਹੈ, ਮੈਰੋ, ਇਹਨੇ ਉਹਨੂੰ ਪਹਿਲਾਂ ਵੀ ਕਿਹਾ ਸੀਗਾ, ਤੁਸੀਂ ਇਹਦਾ ਜੀ ਅਕਾਊਂਟ ਦੇਖੋ, he is doing all these things. ਇਹ ਜਿਹੜੇ ਮੁੰਡੇ ਫੜੇ ਦੱਸਦੇ ਕਿ ਪਹਿਲਾਂ ਵੀ ਇਹਨੇ ਕਿਹਾ ਸੀ ਵੀ ਤੂੰ ਇਹ ਆਪਣੇ ਇਸ ਤਰ੍ਹਾਂ ਦੀ ਵੀਡੀਓਜ਼ ਨਾ ਪਾ, ਆਪਣਾ ਅਕਾਊਂਟ ਡਿਲੀਟ ਕਰ ਦੇ। ਬਟ ਜੋ ਗੱਲ ਇਹਨਾਂ ਦੀ ਨਹੀਂ ਬਣੀ, so they hatched this conspiracy ਕਿ ਕਿਸੇ ਤਰ੍ਹਾਂ ਇਹਨੂੰ ਅਲਿਓਰ ਕਰਕੇ ਇੱਥੇ ਲੈ ਕੇ ਆਈਏ ਔਰ ਇਹਦਾ ਕਤਲ ਕਰੀਏ।
ਝੂਠ ਬੋਲੇ ਸੀ, ਪ੍ਰਮੋਸ਼ਨ ਵਾਸਤੇ ਝੂਠ ਬੋਲੇ ਸੀ ਸਾਰਾ ਕੁਝ।
ਆਬਵੀਅਸਲੀ ਕ੍ਰਿਮੀਨਲ ਕਨਸਪੀਰੇਸੀ ਤਾਂ ਤਾਂ ਹੀ ਹੋਈ ਨਾ।
ਮੈਡਮ, ਇਹਦੇ ਵਿੱਚ ਇਹ ਵੀ ਆਇਆ ਕਿ ਵੀ ਇਹ ਗੱਡੀ ਠੀਕ ਕਰਾਉਣ ਆਈ ਸੀਗੀ ਇੱਥੇ, ਉਹਨਾਂ ਤੋਂ ਗੱਡੀ ਠੀਕ ਕਰਵਾਈ ਹੈ ਇਹਨਾਂ ਨੇ ਕਿਸੇ ਮਾਡਰਨ ਉਸ ਤੋਂ, ਆਪਣਾ ਕਿਸੇ ਸਟੋਰ ਰਿਪੇਅਰ ਸੈਂਟਰ ਤੋਂ, ਵਰਕਸ਼ਾਪ ਤੋਂ। ਲੇਕਿਨ ਉੱਥੋਂ ਪਤਾ ਲੱਗਿਆ ਕਿ ਇਹ ਗੱਡੀ ਠੀਕ ਕਰਾਉਣ ਆਈ ਸੀਗੀ, ਲੇਕਿਨ ਇਸ ਨੇ ਆਪਦਾ ਜਿਹੜੀ ਕਮਿਟਮੈਂਟ ਕੀਤੀ ਸੀਗੀ ਕਿ ਮੈਂ ਡਿਲੀਟ ਕਰ ਦੂੰਗੀ, ਲੇਕਿਨ ਉਸ ਤੋਂ ਬਾਅਦ ਆਪਦਾ ਮੋਬਾਈਲ ਮੂਲ ਸੁੱਟਤਾ, ਜਿਸ ਕਾਰਨ ਕਰਕੇ ਆਪਸ ਵਿੱਚ ਲੜੇ ਨੇ।
ਦੇਖੋ ਜੀ,
ਕੋਈ ਕੇਸਾਂ ਦੀ ਬੇਅਦਬੀ ਦੀ ਗੱਲ ਵੀ ਚੱਲ ਰਹੀ ਹੈ।
ਇਨੀਸ਼ੀਅਲੀ ਜਿਸ ਗੱਲ ਕਰਕੇ ਉਹ ਮੰਨੀ, ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਜੋ ਡੀਲ ਹੋਈ, ਕਿਉਂਕਿ ਉਹਦੀ ਗੱਡੀ ਉਹਨਾਂ ਨੇ ਕਿਹਾ ਕਿ ਤੇਰੀ ਗੱਡੀ ਵੀ ਥੋੜ੍ਹੀ ਬਹੁਤ ਠੀਕ ਕਰਾ ਦਾਂਗੇ, but yes, these are internal things. ਉਹਨੂੰ ਐਂਟਾਈਸ ਇਸੇ ਕਰਕੇ ਕੀਤਾ ਸੀਗਾ ਵੀ ਪ੍ਰਮੋਸ਼ਨ ਦੇ ਬਹਾਨੇ ਇੱਥੇ ਲੈ ਕੇ ਆਈਏ। ਫਿਰ ਇਹਨਾਂ ਦੀ ਜੋ ਆਪਸ ਦੀ ਗੱਲਬਾਤ ਹੈ, ਉਹ ਅਸੀਂ ਤਫਤੀਸ਼ 'ਚ ਸਾਹਮਣੇ ਲੈ ਕੇ ਆਵਾਂਗੇ।
ਜਿਹੜੀ ਵਰਕਸ਼ਾਪ ਦੀ ਤੁਸੀਂ ਗੱਲ ਕਰ ਰਹੇ ਹੋ, ਵਰਕਸ਼ਾਪ ਬਠਿੰਡਾ 'ਚ ਆ ਜਾਂ ਭੁੱਚੋ ਹੈ ਜੀ? ਦੂਸਰਾ ਸਵਾਲ ਮੇਰਾ ਇਸ ਨਾਲ ਵੀ ਮਾਰਿਆ ਕਿਸ ਤਰ੍ਹਾਂ ਗਿਆ?
ਇਹ ਜੀ ਵਰਕਸ਼ਾਪ ਬਠਿੰਡਾ ਜ਼ਿਲ੍ਹੇ 'ਚ ਹੈ। ਮੇਰੇ ਲਈ ਬਠਿੰਡਾ ਮੀਨਸ ਦ ਡਿਸਟ੍ਰਿਕਟ, ਮੈਂ ਕੋਈ ਭੁੱਚੋ ਉਸ ਤਰ੍ਹਾਂ ਨਹੀਂ ਕਹਿ ਰਹੀ। ਤੇ ਇਹਨੂੰ ਮਾਰਿਆ ਗਿਆ ਹੈ ਜਿਹੜਾ ਜਸਪ੍ਰੀਤ ਹੈ, ਕਿਉਂਕਿ ਇਹ ਨਿਹੰਗ ਬਾਣੇ 'ਚ ਰਹਿੰਦੇ। ਉਸ ਦਿਨ ਦੇ ਵਰ ਵੇਅਰਿੰਗ ਸਿਵਲ ਕੱਪੜੇ, ਬਟ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕ ਉਹ ਕੀ ਵਰਡ ਹੁੰਦਾ, ਕਮਰ ਕੱਸਾ ਬੰਨਿਆ ਹੋਇਆ ਸੀ।
ਕਮਰ ਕੱਸਾ।
ਤੇ ਜਦੋਂ ਉਹਦੀ ਗੱਡੀ 'ਚ ਇਹਨਾਂ ਦੀ ਇਹ ਆਰਗੂਮੈਂਟ ਇਹਨਾਂ ਗੱਲਾਂ ਤੇ ਸ਼ੁਰੂ ਹੋਈ ਤੇ ਉਹਨੇ ਉਹਨੂੰ ਯੂਜ਼ ਖੋਲ ਕੇ ਉਹਦੇ ਗਲੇ 'ਚ ਫਾਹਾ ਲਾ ਕੇ ਉਹਦੇ ਨਾਲ ਇਹਦਾ ਗਲਾ ਘੁੱਟਿਆ।
ਇਹਦੇ ਨਾਲ ਮੈਮ, ਈਓਨ गाड़ी में मर्डर किया गया था?
ਹਾਂਜੀ, ਗੱਡੀ 'ਚ, ਲੜਕੀ ਦੀ ਗੱਡੀ 'ਚ ਹੀ ਹੋਇਆ।
ਲੜਕੀ ਦੀ ਗੱਡੀ 'ਚ ਹੀ ਹੋਇਆ।
ਇਹ ਸਕਾਰਪੀਓ ਗੱਡੀ ਦੇ ਵਿੱਚ ਸੀਗੇ ਜੀ ਨਾਲ?
ਜਦੋਂ ਇਹਨਾਂ ਨੇ ਮਰਡਰ ਕੀਤਾ ਜੀ, ਲੜਕੀ ਦੀ ਗੱਡੀ 'ਚ ਸੀ, but initially they had gone in their own Scorpio. ਫਿਰ ਇੱਥੇ ਆ ਕੇ ਕੁਝ ਕੁਝ ਤਰੀਕੇ ਨਾਲ ਕਦੇ ਉਹਦੀ ਗੱਡੀ 'ਚ ਬੈਠੇ, ਇਸ ਤਰ੍ਹਾਂ ਚੇਂਜ ਹੁੰਦਾ ਰਿਹਾ।
ਗੱਡੀ ਬਰਾਮਦ ਕਰ ਲਈ, ਹੋਰ ਵੀ ਕੁਝ ਬਰਾਮਦ ਕੀਤਾ ਹੈ?
ਇਹ ਦੋਸ਼ੀਆਂ ਦੇ ਨਾਲ ਜੀ ਜਿਹੜੀ ਗੱਡੀ 'ਚ ਆਏ ਸੀਗੇ ਐਨ ਸਕਾਰਪੀਓ, ਉਹ ਵੀ ਬਰਾਮਦ ਹੋ ਗਈ ਹੈ ਔਰ ਜਿਹੜੀ ਗੱਡੀ ਲੜਕੀ ਦੀ ਸੀ, ਉਹ ਤਾਂ ਉਸ ਦਿਨ ਆਦੇਸ਼ ਦੀ ਪਾਰਕਿੰਗ 'ਚ ਮਿਲੀ ਗਈ ਸੀ।
ਲੁਧਿਆਣਾ ਤੋਂ ਇੰਨੀ ਦੂਰ ਬਠਿੰਡਾ ਲਿਆਉਣਾ, ਕਿੱਥੋਂ ਮਕਸਦ ਕੀ ਹੈ ਪਿੱਛੇ ਐਡੀ ਦੂਰ ਲੈ ਕੇ ਆਉਣਾ?
ਜੀ, ਜੋ ਉਹਦੀ ਮਦਰ ਨੇ ਵੀ ਕਿਹਾ ਕਿ ਪਹਿਲਾਂ ਵੀ ਇਹ ਕੋਈ ਨਾ ਕੋਈ ਪ੍ਰੋਮੋਸ਼ਨਸ ਲਈ ਵੱਖ-ਵੱਖ ਜਗ੍ਹਾ ਜਾਂਦੀ ਸੀਗੀ, so that is as per the version of the parents.
ਉਹ ਕਤਲ ਹੀ ਕਰਨਾ ਤਾਂ ਨੀਅਰ ਏਰੀਆ ਕਿਤੇ ਵੀ ਕਰ ਸਕਦੇ ਸੀ ਉਹ।
ਜੀ, ਕਤਲ ਜੋ ਇੱਥੇ ਹੋਇਆ, ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦੀ ਹਾਂ।
ਇਹਨਾਂ ਨੂੰ ਅਰੈਸਟ ਕਿਸ ਜਗ੍ਹਾ ਤੋਂ ਕੀਤਾ ਗਿਆ?
ਅਰੈਸਟ ਜੀ ਇਹਨਾਂ ਨੂੰ ਭੁੱਚੋ ਦੇ ਏਰੀਆ 'ਚ ਕੀਤਾ ਗਿਆ ਹੈ ਰਾਤੀ 1 ਵਜੇ ਦੇ ਕਰੀਬ।
ਲੜਕੀ ਦਾ ਮੋਬਾਈਲ
ਬਰਾਮਦ ਹੋਇਆ, ਬਟ ਅਸੀਂ 201 ਜਿਹੜਾ ਡਿਸਟਰਕਸ਼ਨ ਆਫ ਐਵੀਡੈਂਸ ਹੁੰਦਾ ਹੈ, ਉਹ ਆਲਰੇਡੀ ਸੈਕਸ਼ਨ FIR 'ਚ ਲਾਇਆ ਹੋਇਆ ਹੈ।
ਮੈਡਮ, ਪਾਰਕਿੰਗ ਵਾਲੀ ਥਾਂ ਕਿੰਨੇ ਦਿਨ ਤੱਕ ਖੜੀ ਖੜੀ ਕਾਰ ਜੀ?
ਪਾਰਕਿੰਗ ਦੀ ਜੀ ਸਾਨੂੰ 11 ਸ਼ਾਮ ਨੂੰ ਇਨਫੋਰਮੇਸ਼ਨ ਆਈ ਹੈ, ਤੋਂ ਇੱਕ ਦਿਨ ਤਾਂ ਪੂਰਾ ਰਹੀ ਹੈ।
ਇਹਦੇ 'ਚ ਇੱਕ ਸਵਾਲ ਹੈ, ਮਰਡਰ 9 ਨੂੰ ਹੋਇਆ ਜਾਂ 10 ਨੂੰ ਹੋਇਆ?
ਮਰਡਰ ਜੀ 9 ਔਰ 10 ਦੀ ਤੁਸੀਂ ਦਰਮਿਆਨਾ ਹੀ ਕਹਿ ਸਕਦੇ ਹੋ, because ਉਹਨੂੰ 9 ਨੂੰ ਤਾਂ ਲੈ ਆਏ ਸੀਗੇ, ਦੁਪਹਿਰੋਂ ਚੱਲ ਪਏ ਸੀਗੇ, 10 ਹੀ ਕਹਿ ਸਕਦੇ ਹੋ ਤੁਸੀਂ।
ਮੈਮ, ਕਦੇ ਇਹਦੇ ਖਿਲਾਫ ਕੋਈ ਕੰਪਲੇਂਟ ਵੀ ਕੀਤੀ ਹੈ ਮਹਿਰੋਂ ਨੇ ਜਾਂ ਕਦੇ ਹੋਰ ਕੰਪਲੇਂਟ ਕਾਨੂੰਨ ਦੇ ਖਿਲਾਫ ਕੋਈ ਤੁਹਾਡੇ ਪਿਛਲੇ ਰਿਕਾਰਡ 'ਚ?
ਦੇਖੋ ਜੀ, ਇਹ ਨਾ ਤਾਂ ਲੜਕੀ ਸਾਡੇ ਜ਼ਿਲ੍ਹੇ ਦੀ ਹੈ, ਨਾ ਅਕਿਊਜ਼ਡ ਸਾਡੇ ਜ਼ਿਲ੍ਹੇ ਦੇ ਤਿੰਨੋਂ, ਸੋ ਸਾਡੇ ਕੋਲ ਤਾਂ ਕੋਈ ਕੰਪਲੇਂਟ ਨਹੀਂ ਸੀ।
ਸਵੇਰੇ ਡੈੱਡ ਬੋਡੀ 5 ਵਜੇ ਆਈ ਪਾਰਕਿੰਗ ਤੇ, ਮਤਲਬ ਰਾਤ ਨੂੰ ਮਰਡਰ ਹੋਇਆ ਜੀ ਉਦੋਂ?
ਮਿਡਨਾਈਟ 'ਚ ਹੋਇਆ ਜੀ।
ਠੀਕ ਹੈ। ਲਾਇਆ ਮਤਲਬ ਮਰਡਰ ਤੋਂ ਪਹਿਲਾਂ ਕੁਝ ਜਾਂ ਬੋਡੀ ਵਗੈਰਾ ਕੁਝ ਨਹੀਂ ਕੀਤਾ ਸੀ ਉਹਨੂੰ?
ਨਹੀਂ ਜੀ, ਉਹਨਾਂ ਨੇ ਸਟ੍ਰੈਂਗੂਲੇਟ ਕੀਤਾ।